ਬਖਸ਼ ਲਈ ਸੱਚੇ। ਵਾਹਿਗੁਰੂ ਜੀ। ਆਵੋ ਸੱਜਣਾ ਹਉ ਦੇਖਾਂ ਦਰਸ਼ਨ ਤੇਰਾ ਰਾਮ। ਆਪ ਨੇੜਾ ਕਰ ਖੜੀ ਮੈਂ ਤੱਕਾਂ। ਆਪ ਨੇੜਾ ਕਰ ਖੜੀ ਮੈਂ ਤੱਕਾਂ, ਮੈਂ ਮਨ ਚਾਉ ਘਨੇਰਾ। ਆਪ ਨੇੜਾ ਹਮ ਕਰ ਸਾਜਨ ਆਏ, ਸਾਚੇ ਮੇਲ ਮਿਲਾਏ। ਆਵੋ ਸੱਜਣਾ, ਹਉ ਦੇਖਾਂ ਦਰਸ਼ਨ ਤੇਰਾ ਰਾਮ। ਆਪ ਨੇੜਾ ਕਰ ਖੜੀ ਮੈਂ ਤੱਕਾਂ, ਮਨ ਚਾਉ ਪਿਆ ਪ੍ਰਭ ਆਗਮ ਸੁਣਿਆ। ਹਰ ਮੰਗਲ ਗਾਉ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਉ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੇ। ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪੇ। ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਕਹੈ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ। ਪਰਮ ਸਤਿਕਾਰ ਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਮੈਂ ਬੇਨਤੀ ਕਰਾਂ ਬੀਬਾ ਨੂੰ ਤੇ ਕਾਕਾ ਨੂੰ, ਕਾਕੇ ਨੂੰ ਗੁਰੂ ਕੀ ਹਜ਼ੂਰੀ ਵਿੱਚ ਲੈ ਕੇ ਆਓ। ਆਨੰਦ ਕਾਰਜਾਂ ਦੀ ਰਸਮ ਆ ਜਿਹੜੀ ਉਹ ਛੇਤੀ, ਟਾਈਮ ਸਮਾਂ ਬਹੁਤ ਜ਼ਿਆਦਾ ਹੋ ਚੁੱਕਾ ਪਹਿਲਾਂ ਹੀ। ਮੇਰਾ ਕਹਿਣ ਦਾ ਮਤਲਬ ਹੈ, ਵਿਆਹ ਦਾ ਕੋਈ ਅਰਥ ਵੱਡਾ ਨਹੀਂ ਹੁੰਦਾ। ਵਿਆਹ ਦਾ ਨਾਮ ਆ, ਆ ਨਾਮ ਆਤਮਾ, ਵੀ ਨਾਮ ਕਿਸੇ ਚੀਜ਼ ਦਾ ਮਿਲਾਪ ਨੂੰ ਵਿਆਹ ਕਹਿੰਦੇ ਆ। ਆ ਨਾਮ ਆਤਮਾ, ਕਿਸੇ ਚੀਜ਼ ਦਾ ਕਿਸੇ ਨਾਲ ਮਿਲਾਪ ਹੋਣ ਨੂੰ ਕਹਿੰਦੇ ਵਿਆਹ। ਤੇ ਦੂਜਾ ਬਾਣੀ ਦੀ ਇੱਕ ਪੰਕਤੀ ਹੈ, ਸੰਜੋਗ ਹੈ ਜਿਹੜਾ ਇਹ ਧੁਰੋਂ ਲਿਖਿਆ ਹੋਇਆ ਹੈ। ਜਿਹੜੇ ਸੰਜੋਗਾਂ ਦੇ ਕਾਰਨ ਹਨ, ਸੰਜੋਗ ਆ ਜਿਹੜਾ, ਇਹ ਪਰਮੇਸ਼ਰ ਨੂੰ ਲਿਖਿਆ ਜਾਂਦਾ ਤੇ ਵਿਜੋਗ ਵੀ ਲਿਖਿਆ ਹੋਇਆ। ਰਾਜਾ ਭਰਥੜੀ 360 ਰਾਣੀ ਛੱਡ ਕੇ ਸਾਧ ਬਣ ਗਿਆ। ਇਹ ਗੋਪੀ ਚੰਦ ਰਾਜਾ ਤੇ ਭਰਥਰੀ ਰਾਜਾ, ਇਹ ਮਾਮਾ ਭਾਣਜਾ ਸੀ। ਇਹ ਦੋਨੇ ਹੀ ਸਾਧ ਬਣ ਗਏ, ਗੋਰਖ ਦੇ ਚੇਲੇ ਬਣ ਗਏ। ਜਦੋਂ ਇਹ ਸਾਧ ਬਣੇ, ਤੇ ਕੁਦਰਤ ਸਮਾਂ ਆਇਆ, ਇਹਨਾਂ ਦਾ ਮਿਲਾਪ ਹੋਇਆ ਭਰਥੜੀ ਦਾ ਗੁਰੂ ਨਾਨਕ ਨਾਲ। ਆ ਤਖਤੂਪੁਰਾ ਪਿੰਡ ਆ ਨੇੜੇ ਇੱਥੇ, ਜਦੋਂ ਮੋਗੇ ਨੂੰ ਆਪਾਂ ਜਾਂਦੇ ਆ, ਇੱਥੇ ਭਰਥੜੀ ਸਾਧ ਬਣ ਕੇ ਆਇਆ ਤੇ ਗੁਰੂ ਨਾਨਕ ਦੇਵ ਮਹਾਰਾਜ ਵੀ ਨਗਰ ਨੂੰ ਚਰਨ ਪਾਏ, ਭਾਗ ਲਾਏ। ਮਹਾਰਾਜ ਦਾ ਸ਼ਰਧਾਲੂ ਸੀ ਭਾਈ ਜੱਕੋ। ਭਾਈ ਜੱਕੋ ਨੇ ਕਿਹਾ, ਮਹਾਰਾਜ ਜੀ, ਇੱਥੇ ਭਰਥਰੀ ਨਾ ਰਾਜ ਭਾਗ ਛੱਡ ਕੇ ਸਾਧ ਬਣ ਕੇ ਆ ਗਿਆ, ਤੇ ਆਪਾਂ ਉਹਦੇ ਨਾਲ ਮਿਲੀਏ, ਕਰੀਏ ਗਿਆਨ ਦੀਆਂ ਗੱਲਾਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਭਾਈ ਜੱਕੋ, ਕਹਿੰਦੇ ਆਪਾਂ ਚੱਲਦੇ ਆਂ, ਪਰ ਇਹ ਜਿਹੜੇ ਸਿੱਧ ਹੁੰਦੇ ਆ ਨੇ, ਰਿੱਧੀਆਂ ਸਿੱਧੀਆਂ ਦਿਖਾਉਂਦੇ ਹੁੰਦੇ ਆ, ਤੇ ਸਿੱਖ ਧਰਮ ਦੇ ਵਿੱਚ ਇਹ ਚੀਜ਼ਾਂ ਹੈ। ਸਿੱਖ ਧਰਮ ਦੇ ਵਿੱਚ ਕਰਾਮਾਤ ਨਹੀਂ ਦਿਖਾਈ ਜਾਂਦੀ। ਕਹਿੰਦਾ ਬਾਬਾ, ਤੇ ਆਪਾਂ ਚੱਲਦੇ ਆਂ, ਦਰਸ਼ਨ ਕਰਦੇ ਆਂ। ਚਲੇ ਗਏ। ਇੱਕ ਬੇਨਤੀ ਹੈ ਕਿ ਇਸ ਵੇਲੇ ਆਨੰਦ ਕਾਰਜਾਂ ਦੀ ਤਿਆਰੀ ਹੈ ਤੇ ਆਪ ਜੀ ਸਾਧ ਸੰਗਤ, ਮੈਂ ਬੇਨਤੀ ਕਰਨ ਲੱਗਿਆ ਸੰਜੋਗ ਦੀ। ਸਿਹਰਾ ਵਧਾ ਦਿਓ ਇੱਕ ਤਾਂ, ਸਿਹਰਾ ਵਧਾਉਣ ਦੀ ਕਿਰਪਾਲਤਾ ਕਰੋ ਤੇ ਆਨੰਦ ਕਾਰਜਾਂ ਦੀ ਰਸਮ ਸ਼ੁਰੂ ਹੋਵੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਭਰਥਰੀ ਕਹਿਣ ਲੱਗਾ, ਮਹਾਰਾਜ ਜੀ, ਮੈਂ ਨਾ 360 ਰਾਣੀ ਛੱਡ ਕੇ ਆਇਆ ਵੀ ਸਾਧ ਬਣਿਆ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਉਹ ਤੇਰਾ ਨਾ ਵਿਜੋਗ ਸੀ, ਉਹਨੇ ਤੈਨੂੰ ਛੱਡਣਾ ਹੀ ਸੀ। ਕਹਿੰਦਾ, ਬਾਬਾ ਜੀ, ਇਹਦਾ ਮਤਲਬ ਕੀ ਹੁੰਦਾ ਹੈ? ਕਹਿੰਦੇ, ਜਿਹੜਾ ਵਿਆਹ ਹੁੰਦਾ, ਇਹ ਸੰਜੋਗ ਦੇ ਨਾਲ ਹੁੰਦਾ ਹੈ। ਤੇ ਮਹਾਰਾਜ ਉਹਨੂੰ ਕਹਿੰਦੇ, ਹਜੇ ਵੀ ਤੇਰਾ ਸੰਜੋਗ ਹੈਗਾ, ਤੂੰ ਆਪਦੇ ਆਪ ਨੂੰ ਕਹਿੰਦਾ ਵੀ ਮੈਂ ਸਾਧ ਬਣ ਗਿਆ, ਮੈਂ ਨਾ ਮੈਂ ਰਾਣੀਆਂ ਛੱਡਿਆ, ਹਜੇ ਵੀ ਤੇਰਾ ਸੰਜੋਗ ਹੈ। ਮੇਰਾ ਕਹਿਣ ਦਾ ਮਤਲਬ ਹੈ ਵੀ ਸੰਜੋਗ ਦੇ ਕਾਰਨ ਵਿਆਹ ਹੁੰਦਾ ਹੈ, ਸ਼ਾਦੀ ਹੁੰਦੀ ਹੈ। ਭਰਥਰੀ ਕਹਿੰਦਾ, ਮਹਾਰਾਜ ਜੀ, ਮੈਂ ਸਾਰਾ ਕੁਝ ਛੱਡਿਆ ਆ, ਹੁਣ ਸੰਜੋਗ ਕਿੱਥੇ ਆ? ਕਹਿੰਦਾ ਵੀ ਅਜੇ ਮਹਾਰਾਜ ਕਹਿੰਦੇ, ਤੇਰਾ ਸੰਜੋਗ ਚੂਨਾਗੜ੍ਹ ਰਾਜੇ ਦੀ ਲੜਕੀ ਦੇ ਨਾਲ ਤੇਰਾ ਸੰਜੋਗ ਹੈ। ਬਈ ਉਹਦਾ ਸੰਕਲਪ ਕੀਤਾ ਵੀ ਮੈਂ ਭਰਥੜੀ ਨਾਲ ਸ਼ਾਦੀ ਕਰਾਉਣੀ ਹੈ, ਤੇ ਇੱਕ ਗੱਲ ਹੋਰ ਸੁਣ ਲੈ, ਜੇ ਤੂੰ ਉੱਥੇ ਕੱਲ੍ਹ ਤਾਈਂ ਨਾ ਪਹੁੰਚਿਆ, ਤੈਨੂੰ ਦੁਬਾਰਾ ਜਨਮ ਲੈਣਾ ਪੈਣਾ। ਉਹ ਕਹਿੰਦਾ, ਬਾਬਾ, ਮਰਿਆ ਪਿਆ ਸੱਪ ਕਿਹੜਾ ਗਲ ਪਾਉਣ ਲੱਗਾ, ਮੈਂ ਸਭ ਕੁਝ ਛੱਡਿਆ। ਕਹਿੰਦੇ, ਜੇ ਨਾ ਕੱਲ੍ਹ ਤਾਈਂ ਪਹੁੰਚਿਆ, ਉਹਨੇ ਚਿਖਾ ਬਣਾ ਕੇ ਸੜ ਜਾਣਾ, ਤੈਨੂੰ ਦੁਬਾਰਾ ਜਨਮ ਲੈਣਾ ਪਊ ਤੇਰੇ ਸੰਜੋਗਾਂ ਦੇ ਨਾਲ। ਕਹਿੰਦਾ, ਬਾਬਾ, ਫੇਰ ਤਾਂ ਉੱਥੇ ਤਾਂ ਪਹੁੰਚਿਆ ਨਹੀਂ ਜਾਣਾ। ਕਹਿੰਦੇ, ਆਪਦੇ ਗੁਰੂ ਨੂੰ ਕਹਿ, ਗੋਰਖ ਨੂੰ। ਉਹਨੇ ਬੜਾ ਜ਼ੋਰ ਲਾਇਆ, ਕਹਿੰਦੇ ਵੀ ਨਹੀਂ ਕੋਈ ਪਹੁੰਚਦਾ। ਗੁਰੂ ਨਾਨਕ ਕਹਿੰਦੇ, ਚੰਗਾ, ਨੇਤਰ ਬੰਦ ਕੀਤੇ। ਗੁਰੂ ਨਾਨਕ ਰਾਜੇ ਦੇ ਬਾਗ ਚਲੇ ਗਏ, ਚੂਨਾਗੜ੍ਹ ਰਾਜੇ ਦੇ। ਜਦੋਂ ਚੂਨਾਗੜ੍ਹ ਰਾਜੇ ਦੇ ਬਾਗ ਚਲੇ ਗਏ, ਮਹਾਰਾਜ ਨੇ ਫਿਰ ਉਹਦੀ ਸ਼ਾਦੀ ਕੀਤੀ ਭਰਥੜੀ। ਸ਼ਾਦੀ ਕਰਕੇ ਥੋੜ੍ਹੇ ਕਹਿੰਦੇ ਵੀ ਇੰਨਾ ਤੁਹਾਡਾ ਸੰਜੋਗ ਇੰਨਾ ਹੀ ਹੈ, ਮਤਲਬ ਹੈ ਸੰਜੋਗ ਵਿਜੋਗ ਧੁਰੋਂ ਹੀ ਹੁਆ। ਇਹ ਬਾਣੀ ਦੀਆਂ ਪੰਕਤੀਆਂ, ਆਓ ਪੰਕਤੀ ਪੜ੍ਹੀਏ। ਸਿੱਖ ਨੂੰ ਹੁਕਮ ਹੈ, ਇਸਲਾਮ ਧਰਮ ਦੇ ਵਿੱਚ ਨਿਕਾਹ ਕਰਦੇ ਐ, ਉਹ ਆਪਦੇ ਸਤਿਕਾਰਯੋਗ ਹੈ। ਸਨਾਤਨ ਧਰਮ ਦੇ ਵਿੱਚ ਅੱਗ ਤੋਂ ਦੀ ਗੇੜੇ ਕੱਢਦੇ ਐ, ਫੇਰੇ ਕਰਦੇ ਐ, ਪਰ ਸਿੱਖ ਧਰਮ ਦੇ ਵਿੱਚ ਆਨੰਦ ਕਾਰਜਾਂ ਦੀ ਰਸਮ ਇਹ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਤੋਂ ਦੀ ਤਾਂ ਗੇੜੇ ਕੱਢਣੇ ਆ, ਵੀ ਉਹ ਅੱਗ ਤੋਂ ਦੀ ਗੇੜੇ ਕੱਢਦੇ, ਦਾ ਮਤਲਬ ਇਹ ਨਹੀਂ ਬਣਦਾ। ਆਨੰਦ ਕਾਰਜਾਂ ਦੀ ਰਸਮ ਸਿੱਖ ਧਰਮ ਦੇ ਵਿੱਚ ਜ਼ਿੰਦਗੀ ਭਰ ਦੀ ਸਹੁੰ ਹੈ। ਇਹ ਇਉਂ ਨਾ ਸੋਚੋ ਵੀ ਆਪਾਂ ਐਵੇਂ ਬਹਿ ਗਏ ਇੱਥੇ ਆਣ ਕੇ। ਇਹ ਇਉਂ ਸੋਚਣਾ ਵੀ ਜ਼ਿੰਦਗੀ ਭਰ ਦੀ ਅਸੀਂ ਸਹੁੰ ਖਾਣ ਆਏ ਆਂ।
ਇਹ ਜ਼ਿੰਦਗੀ ਭਰ ਦੀ ਸਗੰਧ ਖਾਧੀ ਜਾਂਦੀ ਹੈ। ਆਨੰਦ ਕਾਰਜਾਂ ਦਾ ਮਤਲਬ ਇਹ ਹੈ, ਨੀਤੀ ਵਾਲਾ ਕਹਿੰਦਾ, ਸਿੰਘ ਬਚਨ ਸਪਰਸ਼ ਬਚਨ ਕੇਲੇ ਫਲ ਇਕ ਵਾਰ, ਤਿਲੀ ਅਰ ਤੇਲ ਖਮੀਰ ਹੜ। ਤਿਲੀ ਅਰ ਤੇਲ ਕਹਿੰਦੇ ਆ ਜਦੋਂ ਆਪਾਂ ਬੱਚੇ ਨੂੰ ਵਿਆਹੁਣ ਤੁਰਦੇ ਆ ਤੇ ਉਦੋਂ ਕੌਲਿਆਂ ਤੇ ਤੇਲ ਚੋਣੇ ਆ। ਤੇ ਨੀਤੀ ਵਾਲਾ ਕਹਿੰਦਾ ਜ਼ਿੰਦਗੀ 'ਚ ਇੱਕ ਦਿਨ ਹੀ ਚੋਇਆ ਜਾਣਾ, ਇਹ ਮੁੜ ਮੁੜ ਕੇ ਨਹੀਂ ਚੋਇਆ ਜਾਂਦਾ। ਪਰ ਅੱਜ ਸਿੱਖਾਂ ਦੀ ਬਦਕਿਸਮਤੀ ਹੈ, ਅੱਜ ਸਿੱਖਾਂ 'ਚ ਡਿਵੋਰਸ ਜ਼ਿਆਦੇ, ਅੰਕੜੇ ਕੱਢੇ ਗਏ ਆ। ਇਹ ਸਾਰਿਆਂ ਨਾਲੋਂ ਵੱਡਾ ਔਗਣ ਸਿੱਖਾਂ 'ਚ। ਅੰਕੜੇ ਕੱਢੇ ਆ ਹਰ ਇੱਕ ਧਰਮ ਦੇ। ਪਹਿਲੀ ਗੱਲ ਤਾਂ ਸਾਡੇ ਸਿੱਖਾਂ ਨੂੰ ਇਹੋ ਜਿਹੀ ਆ, ਬਾਹਰ ਜਾਣ ਦੀ ਖਾਤਰ ਹੀ ਕਿੰਨੇ ਕਿੰਨੇ ਕੁਛ ਕਰਦੇ ਆ, ਟੱਬਰ ਕਿੰਨਾ ਕਰਦੇ ਆ। ਸਿੱਖ ਨੂੰ ਤਾਂ ਰੱਬ ਨੇ ਊਂ ਹੀ ਰਾਜਾ ਬਣਾਇਆ ਪਿਆ। ਸਿੱਖ ਵਰਗਾ ਦੁਨੀਆ ਤੇ ਰਾਜਾ ਕੋਈ ਨਹੀਂ, ਪਰ ਬੰਦੇ ਦੀ ਅੰਦਰ ਹੀ ਭੁੱਖ ਨਹੀਂ ਜਾਂਦੀ। ਸਿੱਖ ਵਰਗਾ ਨਾ, ਸਿੱਖ ਮੰਗਤਾ ਨਹੀਂ, ਸਿੱਖ ਤਾਂ ਦਾਨੀ ਹੈ। ਸਿੱਖ ਵਰਗਾ ਕੋਈ ਰਾਜਾ ਨਹੀਂ। ਮੇਰਾ ਕਹਿਣ ਦਾ ਮਤਲਬ ਜਿਹੜੀ ਆਨੰਦ ਕਾਰਜਾਂ ਦੀ ਰਸਮ ਹੈ ਨਾ, ਇਹ ਜ਼ਿੰਦਗੀ ਭਰ ਦੀ ਸਹੁੰ ਹੈ। ਤੇ ਜਦੋਂ ਜ਼ਿੰਦਗੀ ਭਰ ਦੀ ਸਹੁੰ ਖਾ ਲਈ ਤੇ ਫਿਰ ਆਪ ਜੀ ਨਿਗਾਹ ਮਾਰ ਕੇ ਦੇਖੋ ਵੀ ਜ਼ਿੰਦਗੀ ਭਰ ਦੀ ਸਹੁੰ ਖਾਧੀ ਤੇ ਰੱਬ ਭਾਗ ਲਾ ਕੇ ਰੱਖ ਦਿੰਦਾ। ਤੇ ਜੇ ਬੰਦਾ ਸਹੁੰ ਨੂੰ ਭੁੱਲ ਜਾਏ ਤੇ ਫਿਰ ਜ਼ਿੰਦਗੀ ਨਰਕ ਵੀ ਬਣ ਜਾਂਦੀ ਹੈ। ਜੇ ਗੁਰੂ ਦੀ ਸਹੁੰ ਨੂੰ ਭੁੱਲ ਜਾਏ ਨਾ ਬੰਦਾ, ਫਿਰ ਜ਼ਿੰਦਗੀ ਨਰਕ ਬਣ ਜਾਏ। ਮੇਰਾ ਕਹਿਣ ਦਾ ਮਤਲਬ, ਆਓ ਬੇਨਤੀ ਹੈ, ਸ਼ਬਦ ਪੜ੍ਹਨਾ ਪੱਲੇ ਤੈਂਡੇ ਲਾਗੀ ਦਾ। ਉਸ ਤੋਂ ਉਪਰੰਤ ਕਾਕਾ ਤੇ ਬੀਬਾ ਗੁਰੂ ਕੀ ਹਜ਼ੂਰੀ ਵਿੱਚ ਖੜੇ ਹੋਣਗੇ, ਅਰਦਾਸ ਕੀਤੀ ਜਾਣੀ ਹੈ। ਅਰਦਾਸ ਤੋਂ ਉਪਰੰਤ ਹੁਕਮਨਾਮਾ ਲਿਆ ਜਾਣਾ, ਹੁਕਮਨਾਮੇ ਤੋਂ ਉਪਰੰਤ ਕਾਕੇ ਦਾ ਪੱਲਾ ਬੀਬਾ ਨੂੰ ਫੜਾਇਆ ਜਾਣਾ। ਪੱਲੇ ਤੈਂਡੇ ਲਾਗੀ ਦੇ ਸ਼ਬਦ ਤੋਂ ਉਪਰੰਤ ਫਿਰ ਇੱਕ ਲਾਵਾਂ ਦਾ ਪਾਠ ਹੋਣਾ। ਲਾਮ ਦਾ ਅਰਥ ਆ ਪਰਕਰਮਿਆ। ਪਰਕਰਮਿਆਂ ਦਾ ਅਰਥ ਇਹ ਆ ਵੀ ਐਸੇ ਗੁਰ ਕੋ ਬਲ ਬਲ ਜਾਈਐ। ਪਰਕਰਮਿਆਂ ਦਾ ਅਰਥ ਇਹ ਹੁੰਦਾ।